ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ, ਹੈ ਭੀ ਸਚ, ਨਾਨਕ ਹੋਸੀ ਭੀ ਸਚ। ਸ੍ਰੀ ਨਾਨਕ ਤੇ ਆਦਿ ਲੈ ਦਸਵੇਂ ਗੁਰ ਪਰਯੰਤ। ਬਾਰੰਬਾਰ ਹੈ ਬੰਦਨਾ ਸਾਹਿਬ ਸ੍ਰੀ ਗੁਰੂ ਗ੍ਰੰਥ। ਸ੍ਰੀ ਗੁਰ ਸ਼ਬਦ ਕਮਾਏ ਜਿਨ ਜੀਤੇ ਪੰਜ ਵਿਕਾਰ। ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਸਵੈ ਸੰਵੇਦ ਨ ਕਹਿ ਸਕੋ ਲੱਛਣ ਸੰਤ ਮਹੰਤ। ਪਰ ਸੰਵੇਦ ਕਹੇ ਕਛੂ ਸੰਗ ਪ੍ਰਤਾਪ ਕਰੰਤ। ਸਵੈ ਸੰਵੇਦ ਨ ਕਹਿ ਸਕੋ ਲੱਛਣ ਸੰਤ ਮਹੰਤ। ਪਰ ਸੰਵੇਦ ਕਹੇ ਕਛੂ ਸੰਗ ਪ੍ਰਤਾਪ ਕਰੰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਸਾਜੀ ਨਿਵਾਜੀ ਹੋਈ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਨਿਰੰਕਾਰ ਜੀ ਦੀ ਅਤਿਅੰਤ ਕਿਰਪਾਲਤਾ ਰਹਿਮਤ ਬਖਸ਼ਿਸ਼ ਦਾ ਸਦਕਾ ਆਪਾਂ ਸਰਬੱਤਰ ਗੁਰਸਿੱਖ ਮਾਈ ਭਾਈ ਅਤਿਅੰਤ ਹੀ ਭਾਗਸ਼ਾਲੀ ਹਾਂ, ਜੋ ਸਤਿਗੁਰੂ ਸਾਹਿਬ ਜੀ ਦੇ ਦਰ ਘਰ ਤੋਂ ਵਰੋਸਾਏ ਹੋਏ ਨਾਮ ਬਾਣੀ ਦੇ ਰਸੀਏ, ਗੁਰਮਤਿ ਵਿੱਦਿਆ ਮਾਰਤੰਡ, ਮਹਾਨ ਪਰਉਪਕਾਰੀ ਸ੍ਰੀਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਉਹਨਾਂ ਸਤਿਪੁਰਸ਼ਾਂ ਦੇ ਸਾਲਾਨਾ ਵਰਸੀ ਜੋੜ ਮੇਲ ਸਮਾਗਮ ਦੇ ਸੰਬੰਧ ਵਿੱਚ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਸੱਚਖੰਡ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਦਾਸ ਤੋਂ ਪਹਿਲੇ ਆਪ ਜੀ ਬੇਅੰਤ ਹੀ ਮਹਾਨ ਸਤਿਕਾਰਤ ਹਸਤੀਆਂ ਨੇ ਆਪ ਜੀ ਦੇ ਨਾਲ ਮਹਾਂਪੁਰਸ਼ਾਂ ਦੇ ਜੀਵਨ ਸੰਬੰਧੀ ਨਾਲ ਨਾਲ ਗੁਰਮਤਿ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਹਨ। ਹੁਣੇ ਹੁਣ ਮੇਰੇ ਬਹੁਤ ਹੀ ਸਨਮਾਨ ਤੇ ਸਤਿਕਾਰਯੋਗ ਗਿਆਨੀ ਕਰਮ ਸਿੰਘ ਜੀ ਪਾਉਂਟਾ ਸਾਹਿਬ ਵਾਲੇ, ਜਿਨ੍ਹਾਂ ਨੇ ਮਹਾਂਪੁਰਸ਼ਾਂ ਨੂੰ ਨੇੜੇ ਹੋ ਕੇ ਵੇਖਿਆ, ਉਹਨਾਂ ਸਤਿਪੁਰਸ਼ਾਂ ਦੀ ਸੰਗਤ ਦਾ ਆਨੰਦ ਮਾਣਿਆ। ਉਹਨਾਂ ਨੇ ਉਹ ਆਨੰਦ ਦੇ ਪਲ, ਉਹ ਮਹਾਨ ਸੁੱਖ ਦੇ ਸਮੇਂ, ਜਿਹੜੇ ਸਮੇਂ ਦੇ ਅੰਦਰ ਵਿਦਿਆਰਥੀ ਕਾਲ ਦੇ ਵਿੱਚ ਪੜ੍ਹਦੇ ਰਹੇ, ਆਪ ਜੀ ਦੇ ਨਾਲ ਉਹ ਕੁਝ ਪਲ ਸਾਂਝੇ ਕੀਤੇ ਹਨ। ਜਦੋਂ ਅਸੀਂ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਨੂੰ ਪੜ੍ਹਦੇ ਹਾਂ, ਇਸ ਦੇ ਨਾਲ ਨਾਲ ਧਾਰਮਿਕ ਸ਼ਾਸਤਰ ਪੜ੍ਹਦੇ ਹਾਂ, ਤਾਂ ਸਾਨੂੰ ਮਹਾਂਪੁਰਸ਼ਾਂ ਦੇ ਜੀਵਨ ਦੀ ਬਾਬਤ ਬਹੁਤ ਕੁਝ ਸਮਝਣ ਤੇ ਸਿੱਖਣ ਲਈ ਮਿਲਦਾ ਹੈ। ਸ੍ਰੀ ਮਾਨ ਸੰਤ ਗਿਆਨੀ ਵਰਿਆਮ ਸਿੰਘ ਜੀ ਦਾ ਜੀਵਨ ਕੇਵਲ ਕਥਨੀ ਕਰਨ ਵਾਲਾ ਨਹੀਂ, ਉਹਨਾਂ ਦਾ ਕਿਰਿਆਤਮਕ ਜੀਵਨ ਸੀ। ਜਿੱਥੋਂ ਤੱਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤਮਈ ਬਾਣੀ ਦਾ ਸਤਿਕਾਰ ਕਿਵੇਂ ਕਰਨਾ, ਗੁਰਬਾਣੀ ਦੇ ਅਦਬ ਸਤਿਕਾਰ ਨੂੰ ਕਿਵੇਂ ਬਰਕਰਾਰ ਰੱਖਣਾ, ਵਿਦਿਆਰਥੀਆਂ ਦੇ ਵਿੱਚ ਸਿੱਖਿਆਰਥੀਆਂ ਨੂੰ ਉਹ ਬਹੁਤ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਦੱਸਿਆ ਕਰਦੇ। ਜਦੋਂ ਕੋਈ ਵੀ ਗੁਰੂ ਕਾ ਸਿੱਖ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਪਾਠ ਕਰਦਾ ਜਾਂ ਨਗਰ ਦੇ ਵਿੱਚ ਸ੍ਰੀ ਅਖੰਡ ਪਾਠ ਹੋਇਆ ਕਰਦਾ, ਸਪੀਕਰ ਲੱਗਦਾ, ਤਾਂ ਓਨੇ ਸਮੇਂ ਤੱਕ ਮਹਾਂਪੁਰਸ਼ ਕਦੇ ਆਪਣੇ ਆਸਣ ਤੇ ਨਹੀਂ ਸਨ ਬੈਠਿਆ ਕਰਦੇ। ਉਹ ਬਾਹਰ ਤੁਰ ਫਿਰ ਕੇ ਘੁੰਮਦੇ ਹੋਏ ਸਤਿਗੁਰੂ ਜੀ ਦੀ ਬਾਣੀ ਦਾ ਪਾਠ ਸੁਣਦੇ ਰਹਿੰਦੇ। ਔਰ ਇਸੇ ਪ੍ਰਕਾਰ ਆਪਣੇ ਪੈਰਾਂ ਵਾਲੇ ਪਾਸੇ ਕਿਸੇ ਨੂੰ ਗੁਰਬਾਣੀ ਪੜ੍ਹਦਿਆਂ ਹੋਇਆਂ ਗੁਜ਼ਰਨ ਨਾ ਦਿੰਦੇ। ਆਪਣੇ ਤੋਂ ਹਮੇਸ਼ਾ ਉੱਚੇ ਥਾਂ ਤੇ ਬਾਣੀ ਪੜ੍ਹਨ ਵਾਲੇ ਗੁਰਸਿੱਖ ਦਾ ਸਤਿਕਾਰ ਕਰਦੇ ਸਨ। ਇਸ ਦੇ ਨਾਲ ਨਾਲ ਫਿਰ ਗੁਰਸਿੱਖਾਂ ਦਾ ਸਤਿਕਾਰ ਕਿਵੇਂ ਕਰਨਾ, ਇਹ ਮਹਾਂਪੁਰਖਾਂ ਨੇ ਕੇਵਲ ਕਹਿਣੀ ਨਹੀਂ ਸੀ, ਉਹਨਾਂ ਸਤਿਪੁਰਖਾਂ ਨੇ ਆਪਣੇ ਜੀਵਨ ਦੇ ਵਿੱਚ ਕਮਾ ਕੇ ਦਿਖਾਇਆ। ਜਦੋਂ ਕੋਈ ਵੀ ਗੁਰੂ ਕਾ ਸਿੱਖ, ਕੋਈ ਮਹਾਤਮਾ, ਕੋਈ ਗੁਰਮੁਖ ਆਉਂਦਾ ਤਾਂ ਹੇਠਾਂ ਧਰਤੀ ਦੇ ਨਾਲ ਝੁਕ ਜਾਇਆ ਕਰਦੇ ਸਨ। ਬਹੁਤ ਨਿਮਰਤਾ ਦੇ ਨਾਲ ਹੇਠਾਂ ਧਰਤੀ ਵੱਲ ਝੁਕ ਕੇ ਉਸ ਦੇ ਨਾਲ ਫਤਿਹ ਦੀ ਸਾਂਝ ਕਰਦੇ ਤੇ ਫੇਰ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਦਾ ਸ਼ਬਦ ਪੜ੍ਹਿਆ ਕਰਦੇ। ਜਦੋਂ ਅਸੀਂ ਸਤਿਗੁਰੂ ਜੀ ਦੀ ਬਾਣੀ ਪੜ੍ਹਦੇ ਹਾਂ ਸੰਗਤ ਜੀ, ਮਹਾਂਪੁਰਸ਼ਾਂ ਦਾ ਉਹਨਾਂ ਦੀ ਜਿਹੜੀ ਮਹੱਤਤਾ ਹੈ, ਵਡਿਆਈ ਹੈ, ਉਹ ਮੁੱਖ ਰੂਪ ਦੇ ਅੰਦਰ ਤਿੰਨ ਚੀਜ਼ਾਂ ਕਰਕੇ ਪਰਖੀ ਜਾਂਦੀ ਹੈ। ਇੱਕ ਤਾਂ ਜਦੋਂ ਮਹਾਂਪੁਰਸ਼ ਐਸੇ ਕਮਾਈ ਵਾਲੇ ਗੁਰਮੁਖਾਂ ਦੇ ਜਿਹੜੇ ਦਰਸ਼ਨ ਹਨ, ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਬਚਨ ਕੀਤੇ ਨੇ ਕਿ ਇਹੋ ਜਿਹੇ ਨਾਮ ਰਸੀਏ ਰੰਗ ਰਤੜੀ ਰੂਹ ਦੇ ਦਰਸ਼ਨ ਕੀਤਿਆਂ ਹੋਇਆਂ ਪਰਮੇਸ਼ਵਰ ਵਾਹਿਗੁਰੂ ਚੇਤੇ ਆਉਂਦਾ ਹੈ। ਸਤਿਗੁਰੂ ਜੀ ਨੇ ਅੰਮ੍ਰਿਤਮਈ ਬਾਣੀ ਦੇ ਵਿੱਚ ਬਚਨ ਕੀਤੇ ਹਨ, ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ, ਮਨ ਕੀ ਕਟੀਐ ਮੈਲ ਸਾਧ ਸੰਗ ਵੁਠਿਆਂ। ਦੇਖੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਤਨੇ ਕੀਮਤੀ ਅਮੋਲਕ ਬਚਨ ਕੀਤੇ ਨੇ ਕਿ ਵਾਹਿਗੁਰੂ ਜੀ ਦੇ ਪਿਆਰਿਆਂ ਦੇ ਦਰਸ਼ਨ ਕਰਨ ਦੇ ਨਾਲ ਹੀ ਮਨ ਇਕਾਗਰਤਾ ਦੇ ਵਿੱਚ ਆਉਂਦਾ ਹੈ। ਇਹ ਇੱਕ ਪੂਰਨ ਮਹਾਂਪੁਰਸ਼ ਦੀ ਨਿਸ਼ਾਨੀ ਹੈ। ਫੇਰ ਇਸੇ ਤਰ੍ਹਾਂ ਜਿਹੜਾ ਪਰਮੇਸ਼ਵਰ ਵਾਹਿਗੁਰੂ ਜੀ ਦਾ ਪਿਆਰਾ ਹੈ, ਉਹਦੇ ਦਰਸ਼ਨ ਕਰਨ ਵਾਲੇ ਦੇ ਪਾਪ ਵੀ ਦੂਰ ਹੁੰਦੇ ਆ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੰਮ੍ਰਿਤਮਈ ਬੋਲ ਹਨ, ਜਾ ਕੈ ਦਰਸ ਪਾਪ ਕੋਟ ਉਤਾਰੇ, ਭੇਟਤ ਸੰਗ ਇਹੋ ਭਵ ਜਲ ਤਾਰੇ। ਜਿਹੜਾ ਪਰਮੇਸ਼ਰ ਦੀ ਬੰਦਗੀ ਕਰਨ ਵਾਲਾ ਹੈ, ਜਿਨ੍ਹਾਂ ਦੇ ਰੋਮ ਰੋਮ ਦੇ ਵਿੱਚ ਗੁਰੂ ਕੀ ਬਾਣੀ ਦਾ ਸਤਿਕਾਰ ਸਮਾਇਆ ਹੋਇਆ ਸੀ, ਜਿਸ ਮਹਾਂਪੁਰਸ਼ ਦੇ ਜੀਵਨ ਦੇ ਅੰਦਰ ਗੁਰੂ ਕੀ ਅੰਮ੍ਰਿਤ ਬਾਣੀ ਦਾ ਨਿਵਾਸ ਹੈ, ਬਾਣੀ ਪੜ੍ਹ ਪੜ੍ਹ ਕੇ ਰਸਨਾ ਦੇ ਨਾਲ ਉਹਨਾਂ ਦੇ ਹਿਰਦੇ ਦੇ ਅੰਦਰ ਗੁਰੂ ਕੀ ਬਾਣੀ ਦਾ ਨਿਵਾਸ ਪ੍ਰਕਾਸ਼ ਹੋ ਚੁੱਕਿਆ। ਇਹੋ ਜਿਹੇ ਪਰਮੇਸ਼ਵਰ ਵਾਹਿਗੁਰੂ ਜੀ ਦੇ ਪਿਆਰੇ ਦੇ ਦਰਸ਼ਨ ਸਤਿਗੁਰੂ ਜੀ ਨੇ ਪਰਮੇਸ਼ਰ ਦੇ ਦਰਸ਼ਨਾਂ ਦੇ ਨਾਲ ਤੁਲਨਾ ਦਿੱਤੀ ਹੈ। ਇੱਕ ਥਾਂ ਤੇ ਸਤਿਗੁਰੂ ਜੀ ਨੇ ਗੁਰਸਿੱਖਾਂ ਨੂੰ ਵੀ, ਸੰਗਤ ਨੂੰ ਵੀ ਇਹ ਬਚਨ ਕੀਤਾ ਹੈ ਕਿ ਜਦੋਂ ਇਹੋ ਜਿਹਾ ਕੋਈ ਨਾਮ ਰਸੀਆ ਪਰਮੇਸ਼ਰ ਦਾ ਪਿਆਰਾ ਮਿਲੇ, ਉਹਦੇ ਹਮੇਸ਼ਾ ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਜ਼ਰੂਰ ਕਰਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਬਹੁਤ ਕੀਮਤੀ ਅਮੋਲਕ ਬਚਨ ਹੈ, RAM ਨਾਮ ਚਿਤ ਰਾਪੈ ਜਾ ਕਾ, ਉਪਜੰਪ ਦਰਸ਼ਨ ਕੀਜੈ ਤਾ ਕਾ। ਇੱਕ ਥਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ ਕਿ ਜਿਨੀ ਸਤਿਗੁਰ ਮੇਰਾ ਪਿਆਰਾ ਅਰਾਧਿਆ, ਤਿਨ ਜਨ ਦੇਖਾਂ ਨੈਣੀ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸੋਢੀ ਸੁਲਤਾਨ ਸੱਚੀ ਸਰਕਾਰ ਬਚਨ ਲਿਖਦੇ ਨੇ ਕਿ ਜਿਨ੍ਹਾਂ ਨੇ ਪਰਮੇਸ਼ਵਰ ਵਾਹਿਗੁਰੂ ਜੀ ਦੇ ਨਾਮ ਦਾ ਆਰਾਧਨ ਕੀਤਾ, ਤਿੰਨ ਜਨ ਦੇਖਾਂ ਨੈਣੀ, ਉਹਨਾਂ ਪਰਮੇਸ਼ਰ ਦੇ ਪਿਆਰਿਆਂ ਨੂੰ ਮੈਂ ਅੰਮ੍ਰਿਤ ਵੇਲੇ ਉੱਠ ਕੇ ਦਰਸ਼ਨ ਦੀਦਾਰ ਕਰਦਾ। ਜਾਂ ਇਸ ਦਾ ਮਹਾਂਪੁਰਸ਼ ਦੂਸਰਾ ਅਰਥ ਕਰਦੇ ਨੇ, ਤਿੰਨ ਜਨ ਦੇਖਾਂ ਨੈਣੀ, ਉਹਨਾਂ ਜਨਾਂ ਨੇ, ਉਹਨਾਂ ਦਾਸਾਂ ਨੇ, ਉਹਨਾਂ ਸੇਵਕਾਂ ਨੇ ਪਰਮੇਸ਼ਵਰ ਵਾਹਿਗੁਰੂ ਜੀ ਦਾ ਦਰਸ਼ਨ ਕਰ ਲਿਆ। ਇੱਕ ਥਾਂ ਤੇ ਸਤਿਗੁਰੂ ਜੀ ਨੇ ਅੰਮ੍ਰਿਤਮਈ ਬਾਣੀ ਦੇ ਵਿੱਚ ਇਹ ਵੀ ਬਚਨ ਕੀਤੇ, ਜਿਨ੍ਹਾਂ ਨੇ ਆਪਣੀ ਸੁਰਤ ਦੇ ਵਿੱਚ ਵਾਹਿਗੁਰੂ ਜੀ ਦੇ ਦਰਸ਼ਨ ਕਰ ਲਏ, ਫੇਰ ਅੱਗੇ ਉਹਨਾਂ ਦੇ ਜਿਹੜਾ ਦਰਸ਼ਨ ਕਰਨ ਵਾਲਾ, ਉਹਨਾਂ ਦੇ ਪਾਪ ਹੀ ਧੋਤੇ ਜਾਂਦੇ ਐ, ਉਹਨਾਂ ਦੇ ਗੁਨਾਹ ਮਾਫ ਹੋ ਜਾਂਦੇ ਐ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਤਿਲੰਗ ਰਾਗ ਦੇ ਵਿੱਚ ਇੱਕ ਬਚਨ ਹੈ, ਅਜ਼ਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ। ਇਸ ਦਾ ਮਤਲਬ ਭਾਵ ਹੈ ਕਿ ਜਿਸ ਨੂੰ ਵਾਹਿਗੁਰੂ ਜੀ ਦੇ ਨਾਮ ਦਾ ਆਸਰਾ ਹੈ, ਅਜ਼ਰਾਈਲ ਯਾਰ ਬੰਦੇ, ਉਸ ਮਨੁੱਖ ਦਾ, ਉਸ ਬੰਦੇ ਦਾ ਜਿਹੜਾ ਅਜ਼ਰਾਈਲ ਮੌਤ ਹੈ, ਮੌਤ ਦਾ ਫਰਿਸ਼ਤਾ ਵੀ ਮਿੱਤਰ ਬਣ ਜਾਂਦਾ ਹੈ। ਔਰ ਅਜ਼ਰਾਈਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਣ ਹੈ ਉਸਕੇ ਸਗਲ ਆਫੂ, ਤੇਰੇ ਜਨ ਦੇਖੈ ਦੀਦਾਰ। ਤੇਰੇ ਜਨ ਦੇਖੈ ਦੀਦਾਰ। ਜਿਹੜੇ ਮਨੁੱਖ ਵਾਹਿਗੁਰੂ ਜੀ ਦੇ ਪਿਆਰਿਆਂ ਦੇ ਦਰਸ਼ਨ ਕਰ ਲੈਂਦੇ ਨੇ, ਗੁਣ ਹੈ ਉਸਕੇ ਸਗਲ ਆਫੂ, ਗੁਨਾਹ ਕਹਿੰਦੇ ਨੇ ਗੁਨਾਹਾਂ ਨੂੰ, ਆਫੂ ਦਾ ਮਤਲਬ ਭਾਵ ਹੁੰਦਾ ਹੈ ਮਾਫ ਕਰਨਾ। ਉਹਦੇ ਸਾਰੇ ਗੁਨਾਹ ਧੋਤੇ ਜਾਂਦੇ ਨੇ, ਉਹਨਾਂ ਦੇ ਸਾਰੇ ਗੁਨਾਹ ਮਾਫ ਹੋ ਜਾਂਦੇ ਨੇ ਜਿਹੜੇ ਕੋਈ ਵਾਹਿਗੁਰੂ ਜੀ ਦੇ ਪਿਆਰਿਆਂ ਦੇ ਦਰਸ਼ਨ ਕਰ ਲਵੇ, ਜਾਂ ਜਿਹੜੇ ਵਾਹਿਗੁਰੂ ਜੀ ਦੇ ਪਿਆਰੇ ਵਾਹਿਗੁਰੂ ਜੀ ਦਾ ਦਰਸ਼ਨ ਕਰ ਲੈਂਦੇ ਨੇ ਤੇ ਉਹਨਾਂ ਦੇ ਵੀ ਪਾਪ ਧੋਤੇ ਜਾਂਦੇ ਹਨ। ਸ੍ਰੀ ਮਾਨ ਸੰਤ ਗਿਆਨੀ ਵਰਿਆਮ ਸਿੰਘ ਜੀ ਮਹਾਂਪੁਰਸ਼ ਉਹ ਐਸੇ ਹੀ ਮਹਾਂਪੁਰਖ ਸਨ। ਉਹਨਾਂ ਦੇ ਜੀਵਨ ਦੇ ਅੰਦਰ ਗੁਰੂ ਕੀ ਬਾਣੀ ਦਾ ਆਦਬ, ਗੁਰੂ ਕੀ ਬਾਣੀ ਦਾ ਸਤਿਕਾਰ, ਪਿਆਰ ਤੇ ਔਰ ਗੁਰੂ ਕੀ ਬਾਣੀ ਨੂੰ ਵਿੱਦਿਆ ਪੜ੍ਹਾਉਣ ਦਾ ਕਿੰਨਾ ਚਾਅ ਤੇ ਉਤਸ਼ਾਹ ਸੀ। ਬਹੁਤ ਕੁਝ ਉਹਨਾਂ ਦੇ ਜੀਵਨ ਦੀ ਬਾਬਤ ਬੋਲਿਆ ਜਾ ਸਕਦਾ, ਸਮਾਂ ਕਿਸੇ ਨਾਲ ਲਿਹਾਜ਼ ਨਹੀਂ ਕਰਦਾ। ਰਹੀ ਵਾਸਤੇ ਕੱਤ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ, ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤ੍ਰਿਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਹੋ ਅਜੇ ਸੰਭਾਲ ਇਹ ਸਮੇਂ ਨੂੰ, ਇਹ ਸਫਲ ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਵੰਦਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਉਹਨਾਂ ਮਹਾਂਪੁਰਸ਼ਾਂ ਦਾ ਜਿਹੜਾ ਜੀਵਨ ਇੱਕ ਸਮੁੰਦਰ ਦੀ ਨਿਆਈ ਹੈ, ਉਹਨਾਂ ਦੇ ਸਮੁੰਦਰ ਵਰਗੇ ਜੀਵਨ ਦੇ ਵਿੱਚੋਂ ਇੱਕ ਬੂੰਦ ਮਾਤਰ ਜਿਹੜਾ ਚੰਗਾ ਜੀਵਨ ਹੈ ਉਹ ਆਪਣੀ ਕਮਾਈ ਦੇ ਵਿੱਚ ਆਪਣੇ ਕਿਰਿਆਤਮਕ ਜੀਵਨ ਦੇ ਅੰਦਰ ਆ ਜਾਵੇ, ਆਪਣਾ ਜੀਵਨ ਸੰਗਤ ਜੀ ਸਫਲਾ ਬਣ ਜਾਏਗਾ। ਦਾਸ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਆਤਮਾ ਸਿੰਘ ਜੀ ਔਰ ਬਾਬਾ ਲਾਲ ਸਿੰਘ ਜੀ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਇੱਥੇ ਹੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।